ਇਸੇ ਤਰ੍ਹਾਂ ਕਾਂਗੜ ਵਿੱਚੋਂ ਨਿਕਲ ਕੇ ਦੀਨਾ ਵਸਿਆ, ਪਰ ਸਿੱਧਾ ਦੀਨਾ ਕਾਂਗੜ ਕਹਿ ਦਿੱਤਾ ਜਾਂਦਾ। ਤਾਂ ਇਹ ਕਾਂਗੜ ਜਿਹੜਾ ਹੈ ਪਿੰਡ, ਇਹ ਸਾਧ ਸੰਗਤ ਜੀ ਇੱਥੇ ਛੇਵੇਂ ਪਾਤਸ਼ਾਹ ਦਾ ਸਿੱਖ ਰਾਏ ਜੋਧ ਰਿਹਾ ਕਰਦਾ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਮਾਲਵੇ ਦੇ ਇਲਾਕੇ ਨੂੰ ਭਾਗ ਲਾਏ ਨਾ ਗਰੀਬ ਨਵਾਜ ਸਾਹਿਬ ਜੀ ਨੇ, ਔਰ ਜਿਸ ਮੌਕੇ ਦੇ ਉੱਤੇ 35,000 ਫੌਜ ਲਾਹੌਰੋਂ ਚੜ੍ਹ ਕੇ ਆਈ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਤੇ, ਲਲਾ ਬੇਗ, ਕਾਸਮ ਬੇਗ ਆਦਿਕ ਜਿਹੜੇ ਫੌਜ ਜਰਨੈਲ ਸਨ, ਇਹ ਸ਼ਾਹਜਹਾਨ ਦੀ ਬਾਦਸ਼ਾਹ ਦੀ ਭੇਜੀ ਹੋਈ ਫੌਜ ਚੜ੍ਹ ਕੇ ਆਈ ਸੀ। ਜਦੋਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹੀ ਦੀ ਆਗਿਆ ਦੇ ਨਾਲ ਦਿਲਬਾਗ ਤੇ ਗੁਲਬਾਗ ਦੋਵੇਂ ਘੋੜੇ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚੋਂ ਲੈ ਕੇ ਆਏ ਸੀ। ਉਹ ਸੰਗਤ ਦੇ ਘੋੜੇ ਖੋਹੇ ਸੀ ਇਹਨਾਂ ਤੁਰਕਾਂ ਨੇ, ਸ਼ਾਹਜਹਾਨ ਬਾਦਸ਼ਾਹ ਦੇ ਜਰਨੈਲਾਂ ਨੇ। ਉਹ ਘੋੜੇ ਸੰਗਤ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਟ ਕਰਨ ਵਾਸਤੇ ਦਰਿਆਈ ਘੋੜੇ ਖਰੀਦੇ ਸੀ, ਬੜੇ ਸੋਹਣੇ। ਜਦੋਂ ਇਹਨਾਂ ਨੇ ਖੋਹ ਲਏ ਸੀ ਤੇ ਫਿਰ ਸਾਧ ਸੰਗਤ ਜੀ ਛੇਵੇਂ ਪਾਤਸ਼ਾਹੀ ਨੂੰ ਆ ਕੇ ਸੰਗਤ ਨੇ ਬੇਨਤੀ ਕੀਤੀ ਸੀ, ਮਹਾਰਾਜ ਅਸੀਂ ਤਾਂ ਘੋੜੇ ਆਪ ਜੀ ਨੂੰ ਭੇਟ ਕਰਨ ਵਾਸਤੇ ਲਿਆਏ ਸਾਂ, ਘੋੜੇ ਸਾਥੋਂ ਖੋਸੇ ਗਏ ਲਾਹੌਰ ਗੁਰੂ ਜੀ। ਤੇ ਉਹ ਲਾਹੌਰ ਦੇ ਵਿੱਚ ਮਹਾਰਾਜ ਲਾਹੌਰ ਦੇ ਹਾਕਮਾਂ ਨੇ ਸਾਡੇ ਤੋਂ ਘੋੜੇ ਖੋਹ ਲਏ। ਸਤਿਗੁਰੂ ਛੇਵੇਂ ਪਾਤਸ਼ਾਹ ਕਹਿਣ ਲੱਗੇ ਵੀ ਗੁਰਸਿੱਖੋ, ਜਦੋਂ ਤੁਸੀਂ ਘਰੋਂ ਤੁਰੇ ਆ ਤੁਹਾਡੀ ਭੇਟਾ ਉਦੋਂ ਹੀ ਸਾਨੂੰ ਪ੍ਰਵਾਨ ਹੋ ਗਈ ਹੈ, ਉਹ ਹੁਣ ਸਾਡੇ ਅਸੀਂ ਆਪੇ ਲੈ ਆਵਾਂਗੇ। ਫਿਰ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਮਹਾਰਾਜ ਨੇ ਆਖਿਆ ਕਿ ਬਿਧੀ ਚੰਦ ਜੀ ਤੁਸੀਂ ਜਾਓ ਤੇ ਲੈ ਕੇ ਆਓ ਘੋੜੇ। ਥਾਪੜਾ ਦੇ ਕੇ ਤੋਰਿਆ, ਆਖਿਆ ਮਹਾਰਾਜ ਕਿਰਪਾ ਤੇ ਤੁਸੀਂ ਕਰਨੀ ਹੈ, ਤੁਹਾਡੇ ਬਲ ਦੇ ਨਾਲ ਹੀ ਲਿਆਉਣੇ। ਤੇ ਪਹਿਲਾ ਘੋੜਾ ਘਾਈ ਬਣ ਕੇ ਲਿਆਏ ਸੀ, ਘਾਹ ਵੱਢਣ ਵਾਲਾ ਬਣ ਕੇ ਨਾ, ਕਸੇਰਾ ਬਣ ਕੇ। ਤੇ ਉਹ ਸਾਧ ਸੰਗਤ ਜੀ ਰਾਵੀ ਦੇ ਕੰਢੇ ਤੋਂ ਬੜਾ ਸੋਹਣਾ ਹਰਿਆ ਹਰਿਆ ਖੱਬਲ ਘਾਹ ਵੱਢ ਕੇ ਵੱਡੀ ਪੰਡ ਪਾਈ। ਪਹਿਲਾਂ ਤੇ ਮੰਡੀ 'ਚ ਲੈ ਕੇ ਗਏ ਪਹਿਲੇ ਦਿਨ ਪੰਡ। ਉਹ ਜਿੱਥੇ ਕਿਲ੍ਹੇ ਦਾ ਦਰੋਗਾ ਸੀ ਉਹ ਆਇਆ ਉੱਥੇ, ਉਹਨੇ ਵੇਖਿਆ ਘਾਹ ਬੜਾ ਸੋਹਣਾ ਹੈ, ਇੱਕ ਟਕਾ ਮੰਗਿਆ ਪੰਡ ਦਾ, ਉਹਨੇ ਦੇ ਦਿੱਤਾ। ਆਖਿਆ ਵੀ ਕਿਲ੍ਹੇ 'ਚ ਛੱਡ ਆ। ਤੇ ਕਿਲ੍ਹੇ ਵਿੱਚ ਪਹੁੰਚ ਗਏ, ਉੱਥੇ ਝਾੜ ਕੇ ਘਾਹ ਘੋੜਿਆਂ ਨੂੰ ਪਾਇਆ ਤੇ ਘੋੜਿਆਂ ਦੇ ਪੈਰੀਂ ਹੱਥ ਵੀ ਲਾਇਆ। ਹੁਣ ਉਹ ਦਰੋਗਾ ਵੇਖ ਕੇ ਹੈਰਾਨ ਹੋਇਆ ਵੀ ਇਹ ਬੜੇ ਪ੍ਰੇਮ ਨਾਲ ਇਹਨੇ ਘੋੜਿਆਂ ਨੂੰ ਘਾਹ ਪਾਇਆ। ਹੁਣ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਤੇ ਘੋੜਿਆਂ ਨੂੰ ਤਾਂ ਪੈਰੀਂ ਹੱਥ ਲਾਇਆ ਵੀ ਇਹ ਛੇਵੇਂ ਪਾਤਸ਼ਾਹ ਦੇ ਘੋੜੇ, ਉਹਨੂੰ ਕੀ ਪਤਾ ਦਰੋਗੇ ਨੂੰ। ਇਸ ਕਰਕੇ ਗੁਰੂ ਕੇ ਘੋੜੇ ਜਾਣ ਕੇ ਉਹਨਾਂ ਨੂੰ ਨਮਸਕਾਰ ਕੀਤੀ। ਫਿਰ ਸਾਧ ਸੰਗਤ ਜੀ ਉਹਨੇ ਆਖਿਆ ਵੀ ਮੈਂ ਤੈਨੂੰ ਨੌਕਰ ਹੀ ਰੱਖ ਲੈਣਾ, ਤੂੰ ਰੋਜ਼ ਘਾਹ ਲਿਆ ਕੇ ਤੇ ਇਹਨਾਂ ਘੋੜਿਆਂ ਨੂੰ ਪਾਇਆ ਕਰ, ਇਹ ਬਾਦਸ਼ਾਹ ਦੇ ਘੋੜੇ। ਦਰੋਗੇ ਨੇ ਆਖਿਆ, ਕਿਲ੍ਹੇ ਦੇ ਮੁੱਖ ਅਫਸਰ ਨੇ। ਫਿਰ ਬਾਬਾ ਬਿਧੀ ਚੰਦ ਸਾਹਿਬ ਜੀ ਉੱਥੇ ਕਿਲ੍ਹੇ 'ਚ ਆਉਣ ਜਾਣ ਬਣ ਗਿਆ, ਰੋਜ਼ ਘਾਹ ਲਿਆਉਂਦੇ ਆ। ਤੇ ਫਿਰ ਉਹ 1000 ਰੁਪਈਆ ਉਹਨਾਂ ਨੇ ਇਨਾਮ ਦਿੱਤਾ ਕੋਈ ਸਮੇਂ ਬਾਅਦ। ਜਦੋਂ ਘੋੜੇ ਥੋੜ੍ਹੇ ਦਿਨਾਂ ਵਿੱਚ ਹੀ ਉਹ ਬਾਬਾ ਜੀ ਨੂੰ ਵੇਖ ਕਰਕੇ ਹਿਣਕਣ ਲੱਗ ਪਿਆ ਕਰਨ, ਕਿਉਂਕਿ ਸੇਵਾ ਇੰਨੀ ਕਰਨੀ, ਮਾਲਿਸ਼ ਕਰਨੀ, ਖਰਖਰਾ ਫੇਰਨਾ, ਨਵਾਉਣਾ ਧਵਾਉਣਾ, ਨਿਹਾਰੀਆਂ ਦੇਣੀਆਂ, ਘਾਹ ਲਿਆ ਕੇ ਪਾਉਣਾ, ਸਾਫ਼ ਸਫਾਈ ਕਰਨੀ, ਘੋੜਿਆਂ ਦੀ ਮਾਲਿਸ਼ ਕਰਨੀ। ਤੇ ਉਹ ਵੇਖ ਕੇ ਫੁਰਕਰੇ ਮਾਰਿਆ ਕਰਨ, ਹਿਣਕਿਆ ਕਰਨ। ਉਹਨਾਂ ਆਖਿਆ ਵੀ ਇਹ ਤੇ ਬੜੀ ਸੋਹਣੀ ਸੇਵਾ ਕੀਤੀ ਇਸ ਨੇ ਘੋੜਿਆਂ ਦੀ। 1000 ਰੁਪਈਆ ਇਨਾਮ ਦਿੱਤਾ ਉਹਨਾਂ ਦਿਨਾਂ 'ਚ ਘੋੜਿਆਂ ਦੀ ਸੇਵਾ ਦਾ। ਉਹ ਨਾਲ ਦੇ ਜਿਹੜੇ ਬਾਕੀ ਸਾਥੀ ਸੀ ਉਹ ਕਹਿਣ ਲੱਗੇ ਵੀ ਤੈਨੂੰ ਬਈ ਇਨਾਮ ਮਿਲਿਆ ਹੈ, ਨਾਲੇ ਤਨਖਾਹ ਮਿਲੀ ਹੈ, ਕੋਈ ਸਾਨੂੰ ਖਵਾ ਪਿਆ। ਤੇ ਉਹ ਸਾਰੇ ਨਸ਼ਈ ਲੋਕ ਸਨ ਬਾਕੀ। ਉਹ ਕਹਿਣ ਲੱਗੇ ਅਸੀਂ ਸ਼ਰਾਬ ਪੀਣੀ ਆ। ਤੇ ਬਾਬਾ ਜੀ ਕਹਿੰਦੇ ਵੀ ਮੈਂ ਤਾਂ ਹੱਥ ਨਹੀਂ ਲਾਉਂਦਾ, ਸ਼ਰਾਬ ਨਾ ਪੀਂਦਾ ਨਾ ਪਾਉਣਾ। ਉਹ ਕਹਿਣ ਲੱਗੇ ਵੀ ਤੂੰ ਸਾਨੂੰ ਪੈਸੇ ਤੇ ਦੇ ਸਕਦਾ, ਪੈਸੇ ਦੇ ਦੇ, ਅਸੀਂ ਆਪੇ ਪੀ ਲਾਂਗੇ। ਉਹ ਫਿਰ ਉਹਨਾਂ ਨੂੰ ਪੈਸੇ ਦੇ ਦਿੱਤੇ ਤੇ ਉਹਨਾਂ ਨੇ ਲਿਆ ਕੇ ਸ਼ਰਾਬ ਦਾ ਪੀਪਾ ਤੇ ਉਹ ਸਾਰੇ ਪੀ ਕੇ ਟੁੰਨ ਹੋ ਗਏ। ਤੇ ਉਹਨਾਂ ਤੋਂ ਚਾਬੀਆਂ ਸਾਰੀਆਂ ਫੜ ਲਈਆਂ ਬਾਬਾ ਬਿਧੀ ਚੰਦ ਸਾਹਿਬ ਜੀ ਨੇ। ਉਹਨਾਂ ਨੂੰ ਅੰਦਰ ਦੇ ਕਰਕੇ ਤੇ ਜਿੰਦਰਾ ਲਾ ਕੇ ਘੋੜੇ ਤੇ ਕਾਠੀ ਕੱਸ ਕੇ, ਪਹਿਲੋਂ ਜਦੋਂ ਰੋਜ਼ ਇੱਕ ਪੰਡ ਲਿਆਉਂਦੇ ਹੁੰਦੇ ਸੀ ਨਾ ਘਾਹ ਦੀ, ਤੇ ਵਿੱਚ ਇੱਕ ਪੱਥਰ ਬੰਨ੍ਹ ਕੇ ਲੈ ਆਉਣਾ ਉੱਥੇ, ਜਿੰਨਾ ਚਿਰ ਘਾਹ ਪਾਉਂਦੇ ਰਹੇ ਘਾਹ ਬਣ ਕੇ। ਜਦੋਂ ਅੱਧੀ ਕੁ ਰਾਤ ਹੋਣੀ ਨਾ ਤੇ ਪੱਥਰ ਚੁੱਕ ਕੇ ਕਿਲੇ ਦੀ ਕੰਧ ਤੋਂ ਤੇ ਪਰਲੇ ਪਾਸੇ ਰਾਵੀ ਦਰਿਆ ਦੇ ਵਿੱਚ ਸੁੱਟਣਾ। ਉਹ ਜਦੋਂ ਗੁੜਮ ਕਰਕੇ ਵੱਜਣਾ ਵਿੱਚ, ਤੇ ਉਹ ਸਿਪਾਹੀਆਂ ਨੇ ਭੱਜ ਕੇ ਜਾਣਾ ਵੀ ਇੱਧਰ ਕਾਹਦਾ ਖੜਕਾ ਹੋਇਆ, ਕਿਉਂਕਿ ਰਾਤ ਨੂੰ ਪਹਿਰੇਦਾਰ ਸਿਪਾਹੀ ਸਾਰੇ ਨਿਗਰਾਨੀ ਰੱਖਦੇ। ਉਹਨਾਂ ਵੇਖਣਾ ਵੀ ਇਹ ਤਾਂ ਰੋਜ਼ ਹੀ ਖੜਕਾ ਹੁੰਦਾ, ਕਈ ਦਿਨ ਸੁੱਟਦੇ ਰਹੇ, ਵੀ ਬਾਅਦ ਵਿੱਚ ਘੋੜੇ ਨੂੰ ਛਾਲ ਇੱਧਰੋਂ ਹੀ ਮਰਵਾਉਣੀ ਆ, ਫਿਰ ਸ਼ੱਕ ਨਾ ਹੋਊਗਾ। ਤੋ ਇਸ ਤਰੀਕੇ ਨਾਲ ਉਹ ਵੇਂਹਦੇ ਰਹੇ ਤੇ ਉਹਨਾਂ ਖਿਆਲ ਕੀਤਾ ਵੀ ਇਹ ਤਾਂ ਕੋਈ ਮਗਰਮੱਛ ਜਾਂ ਕੋਈ ਮੱਛੀ, ਕੋਈ ਮੋਟਾ ਜਲ ਜੰਤੂ ਉਹ ਛਾਲ ਮਾਰਦਾ। ਫਿਰ ਜਿਸ ਦਿਨ ਫਿਰ ਉਹਨਾਂ ਨੇ ਸ਼ਰਾਬ ਪੀ ਕੇ ਉਹ ਟੁੰਨ ਹੋ ਗਏ ਤੇ ਅੰਦਰ ਦੇ ਕੇ ਤੇ ਜਿੰਦਰਾ ਲਾ ਕੇ ਘੋੜੇ ਤੇ ਕਾਠੀ ਕੱਸ ਕੇ ਤੇ ਉਹਨੂੰ ਫੇਰ ਕੇ ਤੇ ਮਰਵਾਈ ਕਿਲੇ ਤੋਂ ਛਾਲ ਤੇ ਰਾਵੀ ਦਰਿਆ ਦੇ ਵਿੱਚ ਉੱਤੋਂ ਹੀ ਛਾਲ ਮਰਵਾਈ ਤੇ ਫੇਰ ਲੈ ਕੇ ਘੋੜਾ ਤੇ ਇੱਧਰ ਆ ਗਏ। ਉਹ ਘੋੜੇ ਦਾ ਫਿਰ ਜੀ ਨਾ ਲੱਗੇ। ਫਿਰ ਸਾਧ ਸੰਗਤ ਜੀ ਛੇਵੇਂ ਪਾਤਸ਼ਾਹ ਨੇ ਆਖਿਆ ਕਿ ਭਾਈ ਬਿਧੀ ਚੰਦ ਜੀ, ਜਾਂ ਤੇ ਦੂਜਾ ਘੋੜਾ ਵੀ ਲੈ ਕੇ ਆਓ ਤੇ ਜਾਂ ਇਹਨੂੰ ਵੀ ਉੱਥੇ ਛੱਡ ਕੇ ਆਓ, ਜਾਂ ਇਹਨੂੰ ਵੀ ਉੱਥੇ। ਆਖਿਆ ਮਹਾਰਾਜ ਕਿਰਪਾ ਕਰੋ, ਇਹਨੂੰ ਨਹੀਂ ਉੱਥੇ ਛੱਡ ਕੇ ਆਉਣਾ, ਦੂਜਾ ਵੀ ਲੈ ਕੇ ਆਉਣਾ। ਫਿਰ ਦੂਜਾ ਲੈਣ ਵਾਸਤੇ ਗਏ। ਹੁਣ ਦੂਜਾ ਲਿਆਉਣਾ ਤੇ ਔਖਾ ਸੀ ਸਾਧ ਸੰਗਤ ਜੀ। ਫਿਰ ਦੂਜਾ ਬਣ ਕੇ ਜੋਤਸ਼ੀ ਨਜੂਮੀ ਬਣ ਕੇ ਲਿਆਏ ਦੂਸਰਾ। ਜੋਤਸ਼ੀ ਨੂੰ ਇਸਲਾਮ ਵਿੱਚ ਨਜੂਮੀ ਕਹਿ ਦਿੰਦੇ, ਪੁੱਛਣਾ ਦੱਸਣਾ ਦੱਸਣ ਵਾਲਾ। ਫਿਰ ਨਾ ਜਿਹੜੀ ਦਸਤਾਰ ਬੰਨੀ ਉਹ ਵੀ ਰੰਗ ਬਰੰਗੀ ਬੰਨੀ, ਉਹਨੂੰ ਵੱਟ ਚੜਾ ਚੜਾ ਕੇ ਜਿਵੇਂ ਆ ਰਾਜਸਥਾਨ 'ਚ ਨਹੀਂ ਬੰਨ੍ਹਦੇ, ਇਸ ਤਰੀਕੇ ਨਾਲ ਬੰਨੀ। ਫਿਰ ਆਪਣੇ ਮਸ਼ਹਿਰੇ, ਆਪਣੇ ਦਾੜ੍ਹੀ, ਉਹ ਵੀ ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਉਹ ਭੇਸ ਬਦਲਣ ਵਾਸਤੇ ਉਹ ਵੱਟ ਚੜਾ ਕਰਕੇ ਬੰਨੀ। ਤੇ ਫਿਰ ਆਪਣਾ ਪਹਿਰਾਵਾ ਵੀ ਰੰਗ ਬਰੰਗਾ ਹੋਰ ਹੀ ਤਰ੍ਹਾਂ ਦਾ ਪਾਇਆ, ਗਲ 'ਚ ਬੜੀਆਂ ਮਾਲਾ ਪਾ ਲਈਆਂ, ਹੁਲੀਆ ਹੀ ਸਾਰਾ ਬਦਲ ਲਿਆ, ਸਿਆਣੇ ਹੀ ਨਹੀਂ ਜਾਂਦੇ, ਇਹੋ ਜਿਹੇ ਬਣ ਗਏ। ਫਿਰ ਉਸੇ ਥਾਂ ਤੇ ਹੀ ਲਾਹੌਰ 'ਚ ਜਾ ਕੇ ਤੇ ਉਹ ਕਿਲੇ ਦੇ ਪਾਸ ਜਾ ਕੇ ਉੱਚੀ ਉੱਚੀ ਹੋਕਾ ਦਿੱਤਾ। ਕਹਿਣ ਲੱਗੇ ਕਿਸੇ ਦੀ ਕੋਈ ਚੀਜ਼ ਗਵਾਚੀ ਹੋਵੇ ਤੇ ਮੈਂ ਦੱਸ ਦਿੰਦਾ ਵਾਂ, ਕਿਸੇ ਨੇ ਕੋਈ ਪੁੱਛਣੀ ਹੋਵੇ ਤੇ ਮੈਂ ਸਭ ਕੁਝ ਦੱਸ ਦਿੰਦਾ, ਮੈਂ ਪਿਛਲੀਆਂ ਖਬਰਾਂ ਦੱਸ ਦਿੰਦਾ। ਕਿਸੇ ਦੀ ਕੋਈ ਮੱਝ ਗਵਾਚੀ ਹੋਵੇ, ਗਾਂ ਗਵਾਚੀ ਹੋਵੇ, ਸੋਨਾ ਚਾਂਦੀ ਗਵਾਚੀ ਹੋਵੇ, ਰੁਪਈਏ ਗਵਾਚੇ ਹੋਣ, ਕਿਸੇ ਦਾ ਕੋਈ ਘੋੜਾ ਚੋਰੀ ਹੋਇਆ ਹੋਵੇ, ਉਹ ਵੀ ਦੱਸ ਦਿੰਦਾ ਮੈਂ। ਉਹ ਜਦੋਂ ਉਹਨਾਂ ਸੁਣੀ ਆਵਾਜ਼ ਤੇ ਉਹ ਕਹਿਣ ਲੱਗੇ ਵੀ ਆ ਨਜੂਮੀ ਨੂੰ ਸੱਦੋ। ਕਿਲੇ ਵਿੱਚ ਲੈ ਗਏ। ਕਹਿਣ ਲੱਗੇ ਜੀ ਥੋੜੇ ਦਿਨ ਹੀ ਹੋਏ ਆ, ਸਾਡਾ ਘੋੜਾ ਇੱਕ ਘਾਹੀ ਸੀ, ਘਾਹ ਪਾਉਂਦਾ, ਉਹ ਲੈ ਗਿਆ, ਤੇ ਸਾਨੂੰ ਦੱਸੋ ਸਾਡਾ ਘੋੜਾ ਕਿੱਥੇ ਗਿਆ। ਫਿਰ ਦੱਸਿਆ ਵੀ ਉੱਥੇ ਮੈਨੂੰ ਲੈ ਕੇ ਜਾਓ। ਜਿਸ ਤਰੀਕੇ ਦੇ ਨਾਲ ਉਹ ਘੋੜਾ ਲੈ ਕੇ ਗਿਆ, ਕਿਵੇਂ ਖੜਿਆ ਸੀ ਪਹਿਲਾਂ ਮੈਨੂੰ ਦੱਸੋ, ਫਿਰ ਮੈਂ ਟੇਵਾ ਲਾ ਕੇ ਦੱਸਾਂਗਾ। ਉਹ ਕਹਿੰਦੇ ਅਸੀਂ ਇੱਥੇ ਹੀ ਸਾਰੇ, ਅਸੀਂ ਸ਼ਰਾਬ ਪੀਤੀ ਹੋਈ ਸੀ, ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਸਾਨੂੰ ਇੱਥੇ। ਕਹਿਣ ਲੱਗੇ ਵੀ ਉਸੇ ਤਰੀਕੇ ਨਾਲ। ਕਹਿੰਦੇ ਘੋੜਾ ਕਿਵੇਂ ਖੜਿਆ, ਘੋੜੇ ਤੇ ਕਾਠੀ ਪਾਈ ਸੀ? ਕਹਿੰਦੇ ਹਾਂ ਕਾਠੀ ਪਾਈ, ਇੱਥੇ ਕੰਧ ਦੇ ਲਾਗੇ ਲਾਗੇ ਪਹਿਲਾਂ ਫੇਰਿਆ ਇੱਕ ਦੋ ਵਾਰੀ ਐ ਨੂੰ, ਫਿਰ ਛਾਲ ਮਰਵਾਈ। ਕਹਿੰਦੇ ਉਸੇ ਤਰੀਕੇ ਦੇ ਨਾਲ ਹੀ ਹੁਣ ਦੂਜੇ ਘੋੜੇ ਉੱਤੇ ਕਾਠੀ ਪਾ ਕੇ ਨਾ, ਤੇ ਮੈਂ ਤੁਹਾਨੂੰ ਟੇਵਾ ਲਾ ਕੇ ਪੂਰਾ ਦੱਸਦਾ, ਤੁਸੀਂ ਉੱਥੇ ਹੀ ਸਾਰੇ ਖਲੋ ਜਾਓ। ਉਹ ਸਾਰੇ ਫੇਰ ਉਸੇ ਕਮਰੇ 'ਚ ਹੀ ਉਹਨਾਂ ਨੂੰ ਸਾਹਮਣੇ ਖਿਲਾਰ ਦਿੱਤਾ, ਸੀਖਾਂ ਥਾਣੀ ਵਹਿੰਦੇ। ਘੋੜੇ ਤੇ ਕਾਠੀ ਕੱਸ ਕੇ ਤੇ ਘੋੜੇ ਤੇ ਚੜ੍ਹ ਕੇ ਕਹਿੰਦੇ ਇਸ ਤਰ੍ਹਾਂ ਫੇਰਿਆ ਸੀ? ਕਹਿਣ ਲੱਗੇ ਹਾਂ ਇਸ ਤਰ੍ਹਾਂ ਹੀ ਫੇਰਿਆ ਸੀ। ਫੇਰ ਇੱਕ ਦੋ ਗੇੜੇ ਦੇ ਕੇ ਤੇ ਕਹਿਣ ਲੱਗੇ ਮੇਰਾ ਨਾਂ ਜੇ ਬਿਧੀ ਚੰਦ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜੇ ਮੈਂ Sikh, ਪਹਿਲਾ ਘੋੜਾ ਵੀ ਮੈਂ ਹੀ ਲੈ ਕੇ ਗਿਆ ਸੀ ਘਾਹੀ ਬਣ ਕੇ, ਤੇ ਆ ਦੂਜਾ ਵੀ ਲੈ ਕੇ ਚੱਲਿਆ ਜੇ, ਜੇ ਫੜਨਾ ਘੋੜਾ ਲਿਆਉਣਾ ਤੇ ਆ ਜਿਓ ਮਾਲਵੇ ਵਿੱਚ ਜੇ ਗੁਰੂ ਹਰਗੋਬਿੰਦ ਸਾਹਿਬ, ਪਹਿਲਾ ਘੋੜਾ ਵੀ ਉੱਥੇ ਗਿਆ, ਤੇ ਤੁਹਾਨੂੰ ਆਖਿਆ ਸੀ ਵੀ ਮੈਂ ਦੱਸ ਦਿੰਦਾ ਵਾ ਜਿੱਥੇ ਘੋੜਾ ਗਿਆ ਹੋਵੇ, ਤੇ ਹੁਣ ਮੈਂ ਦੱਸਣ ਲੱਗਾ ਜੀ ਆ ਦੂਜਾ ਵੀ ਲੈ ਕੇ ਚੱਲਿਆ ਜੀ। ਤੇ ਇੰਨੀ ਗੱਲ ਕਹਿ ਕੇ ਘੋੜੇ ਨੂੰ ਲਾਈ ਅੱਡੀ ਤੇ ਮਾਰਿਆ ਕੰਧ ਦੇ ਉੱਤੋਂ ਦੀ ਛਾਲ ਮਰਵਾਈ ਤੇ ਫਿਰ ਰਾਵੀ ਥਾਣੀ ਪਾ ਕੇ ਜਿੰਨੇ ਚਿਰ ਨੂੰ ਉਹ ਆਏ ਬਾਹਰ, ਓਨੇ ਚਿਰ ਨੂੰ ਬਾਬਾ ਜੀ ਹੋਣੀ ਰਾਵੀ ਟਪਾ ਕੇ ਕਿਤੇ ਦੀ ਕਿਤੇ ਅੱਪੜ ਗਏ, ਹਵਾ ਨਾਲ ਗੱਲਾਂ ਕਰਦੇ ਉਹ ਮਾਲਵੇ ਪਹੁੰਚ ਗਏ। ਇਸ ਤਰ੍ਹਾਂ ਜਦੋਂ ਦੋਵੇਂ ਘੋੜੇ ਲੈ ਕੇ ਆਏ ਸੀ ਨਾ, ਦਿਲਬਾਗ ਤੇ ਗੁਲਬਾਗ ਦੋਵਾਂ ਘੋੜਿਆਂ ਦਾ ਨਾਂ ਸੀ। ਤੇ ਫਿਰ ਸਾਧ ਸੰਗਤ ਜੀ ਉਸ ਮੌਕੇ ਤੇ ਸ਼ਾਹਜਹਾਨ ਬਾਦਸ਼ਾਹ ਨੇ 35,000 ਫੌਜ ਭੇਜੀ ਸੀ ਲੱਲਾ ਬੇਗ ਕਾਸਮ ਬੇਗ ਨੂੰ ਆਗੂ ਬਣਾ ਕੇ। ਤੇ ਉਹ ਫੌਜ ਫਿਰ ਇਹ ਸਿਆਲ ਦਾ ਹੀ ਸਮਾਂ ਸੀ, ਉਹ ਚੜ੍ਹ ਕੇ ਦਰਿਆ ਲੰਘ ਕੇ ਇੱਧਰ ਮਾਲਵੇ ਚ ਆਈ ਸੀ। ਫਿਰ ਆਹ ਹਰੀਕੇ ਵਾਲਾ ਉਦੋਂ ਪੁਲ ਨਹੀਂ ਸੀ ਆ ਵੱਜਾ, ਤੇ ਉਦੋਂ ਸਿੱਧਾ ਦਰਿਆ ਵਗਦਾ ਹੁੰਦਾ ਸੀ, ਬੇੜੀਆਂ ਰਾਹੀਂ ਇਹ ਦਰਿਆ ਪਾਰ ਕੀਤਾ ਸੀ ਫੌਜ ਨੇ ਸਿਆਲ ਦੇ ਵਿੱਚ, ਕਹਿਰਾਂ ਦੀ ਠੰਡ ਸੀ। ਉਹ 35,000 ਫੌਜ ਫਿਰ ਗੁਰੂ ਹਰਗੋਬਿੰਦ ਸਾਹਿਬ ਤੇ ਚੜ੍ਹ ਕੇ ਗਈ। ਉਸ ਮੌਕੇ ਤੇ ਉਹ ਜਿਹੜਾ ਕਾਂਗੜ ਪਿੰਡ ਹੈ ਨਾ, ਉੱਥੋਂ ਦਾ ਰਹਿਣ ਵਾਲਾ ਰਾਏ ਜੋਧ Sikh ਛੇਵੇਂ ਪਾਤਸ਼ਾਹ ਦਾ ਬਣਿਆ। ਉਹਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਕੇ ਇਹ 35,000 ਫੌਜ ਦੇ ਨਾਲ ਮੁਕਾਬਲਾ ਕੀਤਾ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੇ ਯੁੱਧ ਕੀਤਾ, ਲੱਲਾ ਬੇਗ ਕਾਸਮ ਬੇਗ ਵਰਗੇ ਜਰਨੈਲ ਉਹ ਸਾਰੇ ਮਾਰੇ, ਬਾਬਾ ਬਿਧੀ ਚੰਦ ਸਾਹਿਬ, ਭਾਈ ਜੇਠਾ ਜੀ ਆਦਿ ਸੂਰਬੀਰ ਮਹਾਰਾਜ ਦੇ ਲੜੇ ਤੇ ਉਹ ਫਤਿਹ ਹੋਈ ਸੱਚੇ ਪਾਤਸ਼ਾਹ ਜੀ ਦੀ, ਛੇਵੇਂ ਪਾਤਸ਼ਾਹ ਦੀ। ਉਦੋਂ ਸਾਧ ਸੰਗਤ ਜੀ ਜਿਸ ਰਾਏ ਜੋਧ ਨੇ ਸੇਵਾ ਕੀਤੀ ਸੀ ਉਹਦਾ ਨਗਰ ਸੀ ਕਾਂਗੜ। ਉਸ ਕਾਂਗੜ ਵਿੱਚੋਂ ਨਿਕਲ ਕੇ ਫਿਰ ਦੀਨਾ ਪਿੰਡ ਵਸਿਆ। ਤੇ ਰਾਏ ਜੋਧ ਦੇ ਪੋਤਰੇ ਭਾਈ ਸ਼ਮੀਰ ਜੀ, ਭਾਈ ਲਖਮੀਰ ਜੀ ਤੇ ਭਾਈ ਤਖਤਮੱਲ ਜੀ, ਇਹ ਤਿੰਨ ਸੀ ਰਾਏ ਜੋਧ ਦੇ ਪੋਤਰੇ।
ਜਿਹਨੇ ਛੇਵੇਂ ਪਾਤਸ਼ਾਹ ਤੋਂ ਸਿੱਖੀ ਧਾਰਨ ਕੀਤੀ, ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਰਹਿ ਕਰਕੇ ਉੱਥੇ ਯੁੱਧ ਦੇ ਵਿੱਚ ਮਹਾਨ ਸੇਵਾ ਕੀਤੀ। 1000 ਫੌਜ ਸੀ ਇਹਦੇ ਕੋਲੇ, ਰਾਏ ਜੋਧ ਦੇ ਕੋਲੇ। ਇਹਦੇ ਪੋਤਰਿਆਂ ਨੂੰ ਜਦੋਂ ਪਤਾ ਲੱਗਾ ਵੀ ਗੁਰੂ ਗੋਬਿੰਦ Singh ਜੀ ਮਹਾਰਾਜ ਇੱਧਰ ਨੂੰ ਆ ਰਹੇ, ਉਸ ਵੇਲੇ ਪਿੰਡ ਦੇ ਲੋਕਾਂ ਨੂੰ ਨਾਲ ਲੈ ਕਰਕੇ ਪਿੰਡ ਤੋਂ 2 ਕੋਹ ਬਾਹਰ-ਬਾਹਰ ਆ ਕੇ ਅਗਲਵਾਂਢੀ ਮਹਾਰਾਜ ਸਾਹਿਬ ਜੀ ਨੂੰ ਨਮਸਕਾਰ ਕੀਤੀ ਵੀ ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰੋ, ਸਾਡੇ ਨਗਰ 'ਚ ਚਰਨ ਪਾਓ, ਸਾਡੇ ਘਰ ਚਰਨ ਪਾਓ, ਘਰ ਨੂੰ ਪਵਿੱਤਰ ਕਰੋ। ਤੇ ਸ੍ਰੀ ਗੁਰੂ ਗੋਬਿੰਦ Singh ਮਹਾਰਾਜ ਕਹਿਣ ਲੱਗੇ, ਭਾਈ ਸਾਨੂੰ ਤੇ ਘਰੇ ਸੱਦਣਾ, ਜੰਗ ਨੂੰ ਆਵਾਜ਼ ਮਾਰਨੀ ਆ, ਤੇ ਤੁਸੀਂ ਸਾਨੂੰ ਕਿਵੇਂ ਘਰੇ ਰੱਖ ਸਕਦੇ ਹੋ? ਅਸੀਂ ਤੇ ਪਿੱਛੇ ਜ਼ਾਲਮ ਤੁਰਕਾਂ ਦੇ ਨਾਲ ਲੜਦੇ ਆ ਰਹੇ ਹਾਂ, ਸਾਡੀ ਉਹਨਾਂ ਨਾਲ ਲੜਾਈ ਹੈ, ਉਹ ਸਾਡੇ ਤੇ ਚੜ੍ਹ ਕੇ ਆਉਂਦੇ ਆ, ਅਸੀਂ ਉਹਨਾਂ ਨਾਲ ਜੰਗ ਯੁੱਧ ਕਰਦੇ ਹਾਂ, ਤੇ ਉਹ ਹਾਕਮ ਲੋਕ ਵਾ, ਤੁਸੀਂ ਉਹਨਾਂ ਦੀ ਪਰਜਾ ਹੋ, ਰਈਅਤ ਹੋ, ਇਸ ਕਰਕੇ ਤੁਸੀਂ ਪੂਰੇ ਪੈਰ ਜਮਾ ਕੇ ਸਾਡੀ ਮਦਦ ਨਹੀਂ ਕਰੋਗੇ, ਤੁਸੀਂ ਉਹਨਾਂ ਦੀ ਪੱਖ ਪੂਰਤੀ ਕਰੋਗੇ। ਇਹ ਕਹਿਣ ਲੱਗੇ, ਮਹਾਰਾਜ ਅਸੀਂ ਪੀੜ੍ਹੀ ਦਰ ਪੀੜ੍ਹੀ ਆਪ ਜੀ ਦੇ ਸਿੱਖ ਹਾਂ। ਭਾਈ ਸ਼ਮੀਰ, ਭਾਈ ਲਖਮੀਰ ਕਹਿਣ ਲੱਗੇ, ਮਹਾਰਾਜ ਜੇ ਕੋਈ ਇਹੋ ਜਿਹਾ ਸਮਾਂ ਬਣ ਗਿਆ ਤੇ ਅਸੀਂ ਆਪ ਜੀ ਦੀ ਤਰਫੋਂ ਆਪ ਜੀ ਤੋਂ ਪਹਿਲਾਂ ਉਹਨਾਂ ਦੇ ਨਾਲ ਲੜਾਂਗੇ। ਤੇ ਇਹਨਾਂ ਨੇ ਫਿਰ ਬੇਨਤੀ ਕਰਕੇ ਸਾਧ ਸੰਗਤ ਜੀ ਇਹ ਮਾਲਵੇ ਵਿੱਚ ਦੀਨੇ ਪਿੰਡ ਫਿਰ ਇਹ ਗੁਰੂ ਸਾਹਿਬ ਜੀ ਨੂੰ ਲੈ ਕੇ ਗਏ। ਫਿਰ ਮਹਾਰਾਜ ਸਾਹਿਬ ਕੁਝ ਸਮਾਂ ਇੱਥੇ ਠਹਿਰੇ। ਭਾਈ ਸ਼ਮੀਰ ਨੇ, ਭਾਈ ਲਖਮੀਰ ਨੇ, ਭਾਈ ਤਖਤਮਲ ਨੇ, ਇਹ ਸਾਧ ਸੰਗਤ ਜੀ ਰਾਏ ਜੋਧ ਦੇ ਪੋਤਰਿਆਂ ਨੇ ਦਸਮ ਪਾਤਸ਼ਾਹੀ ਦੀ ਫਿਰ ਸੇਵਾ ਕੀਤੀ। ਇੱਕ ਇਹਨਾਂ ਦਾ ਮਾਮਾ ਸੀ, ਉਹ ਸਾਧ ਸੰਗਤ ਜੀ ਗੁਰੂ ਘਰ ਤੋਂ ਬੇਮੁਖ ਸੀ, ਉਹ ਪੰਜ ਪੀਰ ਗਿਆ ਸੀ, ਉਹ ਪੰਜਾਂ ਪੀਰਾਂ ਨੂੰ ਮੰਨਣ ਵਾਲਾ ਸੀ, ਹੋਰਾਂ ਨੂੰ। ਉਹ ਇਹਨਾਂ ਨੂੰ ਵੀ ਗੁਰੂ ਸਾਹਿਬ ਜੀ ਤੋਂ ਬੇਮੁਖ ਕਰਨਾ ਚਾਹੁੰਦਾ ਸੀ। ਕਦੇ ਕਦੇ ਉਹ ਵਿੱਚ ਆਪਣੀ ਇਸ ਤਰੀਕੇ ਦੇ ਨਾਲ ਆਪਣੀ ਗੱਲਬਾਤ ਇਹਨਾਂ ਨਾਲ ਕਰਦਾ ਸੀ। ਇਹ ਗੁਰੂ ਸਾਹਿਬ ਜੀ ਉੱਤੇ ਭਰੋਸਾ ਰੱਖਦੇ ਸੀ। ਇਹਨਾਂ ਨੇ ਮਹਾਨ ਸੇਵਾ ਕੀਤੀ ਤੇ ਉੱਥੇ ਫਿਰ ਸਤਿਗੁਰੂ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਵੀ ਸੰਚਾਰ ਕਰਵਾਇਆ। ਚਾਰ ਚੁਫੇਰੇ ਤੋਂ ਸੰਗਤਾਂ ਆ ਕੇ ਦੀਨੇ ਪਿੰਡ ਵਿੱਚ ਸ੍ਰੀ ਗੁਰੂ ਗੋਬਿੰਦ Singh ਮਹਾਰਾਜ ਸਾਹਿਬ ਜੀ ਨੂੰ ਮਿਲਣ ਲੱਗੀਆਂ। ਇੱਥੋਂ ਸਾਧ ਸੰਗਤ ਜੀ ਫਿਰ ਦੀਨੇ ਕਾਂਗੜੋਂ ਹੀ ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜ਼ਫਰਨਾਮਾ ਲਿਖ ਕਰਕੇ ਤੇ ਗਰੀਬ ਨਵਾਜ ਨੇ ਪਿਆਰੇ ਦਇਆ Singh ਜੀ, ਭਾਈ ਧਰਮ Singh ਜੀ, ਤਿੰਨਾਂ ਦੇ ਪਾਸ ਸਾਧ ਸੰਗਤ ਜੀ ਫਿਰ ਗਰੀਬ ਨਵਾਜ ਸਾਹਿਬ ਜੀ ਨੇ ਔਰੰਗਜ਼ੇਬ ਦੇ ਪਾਤਸ਼ਾਹ ਦੱਖਣ ਵਾਲੇ ਪਾਸੇ ਇਹ ਜ਼ਫਰਨਾਮਾ ਭੇਜਿਆ ਸੀ, ਜਿਸ ਜ਼ਫਰਨਾਮੇ ਨੂੰ ਪੜ੍ਹ ਕੇ ਤੇ ਔਰੰਗਜ਼ੇਬ ਨੂੰ ਆਪਣੀ ਜਿਹੜੀ ਜੋ ਉਹਨੇ ਮਾੜੀਆਂ ਕਰਤੂਤਾਂ ਕੀਤੀਆਂ, ਜੋ ਜ਼ੁਲਮ ਕੀਤੇ ਉਹਦੇ ਸਾਹਮਣੇ ਆਏ, ਉਸ ਨੂੰ ਪੜ੍ਹ ਕੇ ਹੀ ਫਿਰ ਉਹਦਾ ਅੰਤ ਹੋਇਆ ਸੀ। ਤੋ ਐਸੇ ਗਰੀਬ ਨਵਾਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀਨੇ ਪਿੰਡ ਦੇ ਵਿੱਚ ਸਾਧ ਸੰਗਤ ਜੀ ਪਹੁੰਚੇ। ਉੱਥੇ ਫਿਰ ਮਹਾਨ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ। ਚਾਰ ਚੁਫੇਰਿਓਂ ਸੰਗਤਾਂ ਆ ਕੇ ਮਹਾਰਾਜ ਸਾਹਿਬ ਜੀ ਦਾ ਆਸਣ ਚੁਬਾਰੇ ਵਿੱਚ ਲਾਇਆ ਸੀ ਤੇ ਭਾਈ ਸ਼ਮੀਰ ਨੂੰ ਪੁੱਛ ਕੇ ਸੰਗਤਾਂ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਿਆ ਕਰਦੀਆਂ ਸੀ। ਇਹ ਇਹਨਾਂ ਦਿਨਾਂ ਦਾ ਇਤਿਹਾਸ ਜੋ ਨਾਲ ਨਾਲ ਬੇਨਤੀ ਸਾਂਝੀ ਕੀਤੀ ਜਾਂਦੀ ਹੈ। ਤੋ ਸ਼ਾਮ ਵੇਲੇ ਵੀ ਇਹ ਪੋਹ ਮਹੀਨੇ ਦਾ ਇਤਿਹਾਸ ਸਾਧ ਸੰਗਤ ਜੀ ਚੱਲ ਰਿਹਾ ਹੈ। ਸੋ ਸਤਿਗੁਰੂ ਗਰੀਬ ਨਵਾਜ ਧੰਨ ਸ੍ਰੀ ਗੁਰੂ ਗੋਬਿੰਦ Singh ਮਹਾਰਾਜ ਜੀ ਦੀਆਂ ਮਹਾਨ ਕੁਰਬਾਨੀਆਂ।